ਆ ਰਿਹਾ ਸਹੀ ਹੈਗਾ ਨਹੀਂ ਇਸ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਇੱਜ਼ਤੀ ਆ ਅੱਜ ਇਹ ਪੈਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਣਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਦੇ ਜਨੇਊ ਬਚੋ ਜਨੇਊ ਬਚਾਉਣ ਦਾ ਮੋਲ ਆ ਦੇਣ ਦੇ ਲੈ ਆਪਣੇ ਕਿਰਪਾਨਾਂ ਲਾਓ ਆਜੀ ਸ਼ਰਾਜੀ ਸਿਰੇ ਸਿੰਘ ਸਾਹਿਬ ਲਾਂਗ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਦਾ ਜਿਹੜਾ ਹੈ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਣ ਤੋਂ ਪਰ ਜਦਣ ਘਰ ਪਈ ਨਾ ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪੈਣੀ ਹੈ ਗਾਣੀ ਦਾ ਦਾਣੀ ਦਾ ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ ਫਰਾਂਸ ਤੇ 에미ਰੇਟ ਸੇਅਰ ਲਾਈਨ ਦੁਬਈ ਫਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਵੀ 바ਗੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਨੇ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇਹਨਾਂ ਚ ਜਜ਼ਬਤੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤਾਂ ਤੁਹਾਡੀ ਮौज ਆ ਪਰ ਕਕਾਰ ਵੇਖੋ ਨਾ ਮੈਂ ਕੋ ਵੱਡੀ țeਗ ਪਾ ਕੇ ਚੱਲੇ ਆਵਾ ਤਿੰਨ ਬੁੱਟੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਜੀ ਇੱਕ ਮਿੰਟ ਵਾ ਲੈ ਇੱਕ ਮਿੰਟ ਹੋਂਤੇ ਡੀਸੀ ਨੂੰ ਮਿਲਣਾ ਹੋਵੇ ਕਿ ਜਿਹੜਾ ਸਾਡਾ ਪ੍ਰਧਾਨ ਸ਼ਰੋਣੀ ਕਮੇਟੀ ਦਾ ਉਹ ਵੀ ਬੁਰੇ ਖੁੰਦਾ ਪਹਿਲਾਂ ਜੋ ਡੋਲਰ ਸਾਹਿਬ ਹੁੰਦੇ ਨਾ ਡੀਸੀ ਪੋਸਟ ਆਈ ਵੀ ਮੈਂ ਆਵਾਂ ਮੈਂ ਤੁਹਾਨੂੰ ਇਦਾਂ ਹੀ ਹੈ ਸਾਡੇ ਜੇ ਸ਼ਰੋਣੀ ਕਡੇ ਪ੍ਰਧਾਨ ਆ ਉਹ ਬੁਰੇ ਗੱਲ ਨਹੀਂ ਹੁੰਦਾ ਮਿਲਣਾ ਨਾ ਮਿਲਣਾ ਇਹ ਗੱਲ ਸਾਡੇ ਫਰਕ ਪਾ ਰਹੀ ਹੈ ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਗਏ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਹ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਧਿਆਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਏਟ ਕਰਕੇ ਤੇ ਇਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ ਇਹਨਾਂ ਕਿੰਨਾ ਯਾਰ ਗੰਦ ਪਾਇਆ ਵੀਡੀਓ ਲੈ ਕੇ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ ਹੋਣੀ ਆ ਇਹ ਹਾਂ ਇਹ ਸਮਾਂ ਸਮਾਂ ਬੜਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਾਂਦਾ ਭਈਆ ਲੈ ਗਿਆ ਤੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਪਟੋ ਘੱਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅਮਰਥਾ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੀ ਨਹੀਂ ਇਹ ਵੀ ਹੈਗੀ ਹੈ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀਆ ਹੀ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਬਾਰੀਏ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੀ ਨਹੀਂ ਸਾਡੇ ਕਿਸਾਨ ਬੈਠੇ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਛੱਟਦੇ ਚੱਲਦੇ ਜਾਂਦੇ ਹੈਨਾ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਬਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਦੇ ਤਰ ਪਿਆ ਮੇਰੀ ਫਲੈਟ ਕੈਨਸਲ ਹੋਈ ਦਾ ਮੇਰਾ ਸਾਰੀ ਗੱਲਬਾਤ ਕੀਤੀ ਦਾ ਕੋਈ ਨਾ ਕੋਈ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਾਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਸ਼ੋਭਾ ਹਾਂ ਕਿਸੇ ਵੀ ਚੀਜ਼ ਨੂੰ ਐਮੀਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇਹਦੇ ਤੇ ਮੈਨੂੰ ਉਹਨੂੰ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਗੱਲ ਭੇਜ ਦਿੱਤਾ ਪਰ ਆਪਾਂ ਜਿਹੜੇ ਕਈ ਪਾਗੇ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਹੋਏਗੀ ਪਰ ਆਪਾਂ ਕੋਈ ਨਹੀਂ ਤਿਆਰ ਪਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਹਰੇਕ ਨਜ਼ਾਰਾ ਆਪਣੇ ਘਰ ਦਾ ਡਰ ਪਿਆ ਹੈ ਤੇ ਡਰ ਉਦੋਂ ਨਿਕਲਣਾ ਜਿੱਦਣ ਅਦਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਸ਼ਾ ਦੇ ਅਮਰਤ ਦੀ ਬੂੰਦ ਬੂੰਦ ਰਜੀ ਉਦੋਂ ਡਰ ਨਿਕਲਣਾ ਕਹਤੇ ਮੀਰ ਜੀ ਅਥਾਰਟੀ ਦੀਆਂ ਕੰਮ ਇਥੇ ਹੈ ਜਿਹੜੀ ਜਿੰਨਾ ਗੱਲ ਕਰੀਏ ਇਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ਅਥਾਰਟੀ ਇਹਨਾਂ ਨੇ ਗੱਲ ਕੀਤੀਆਂ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਲ ਕਰਨੀ ਪੈਣੀ ਹੈ ਚਾਹ ਲੀਗਲ ਕਰੋ ਚਾਹ ਆਨਲੀਗਲ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਤੇ ਜਿੱਦਣ ਤੋਂ ਇਹ ਤੇ ਗੱਲ ਤੁਹਾਡੀ ਸੱਚੀ ਹੈ ਪਰ ਇਹ ਆਹ ਜੋ ਗੱਲ ਕਰੀਏ ਜਿੰਨਾ ਗੱਲ ਕਰੀਏ ਸਾਰੀ ਸੀਆਰਪੀ ਆ ਨਹੀਂ ਵੀ ਸਾਰੀ ਬਾਹਰੋਂ ਆ ਸਾਰੇ ਜੋ ਵੀ ਆ ਜਿਸ ਤਰ੍ਹਾਂ ਸਾਰੀ ਤੇ ਬਾਹਰੋਂ ਆ ਕਿਹਨਾਂ ਗੱਲ ਕਰੀਏ ਆਪਣਾ ਹੋਵੇ ਤੇ ਕਿਹਨਾਂ ਗੱਲ ਕਰੀਏ ਆਪਣੇ ਦੇ ਵਿਗੇ ਸਾਰੇ ਨਹੀਂ ਆ ਕਰ ਮਾਸਟਰ ਜੀ ਵਿਕੀ ਵਿਕੀ ਬੱਕੇ ਨਹੀਂ ਜੀ ਤਾਂ ਨਹੀਂ ਇਹਨਾਂ ਨੂੰ હલો de